ਬੱਸ ਸਟੈਂਡ ਚੌਂਕੀ ਦੇ ਕੋਲ ਢਾਬੇ ਤੇ ਹਮਲਾ ਕਰਕੇ ਭੱਜਣ ਵਾਲੇ ਆਰੋਪੀਆਂ ਦੇ ਖਿਲਾਫ ਬੱਸ ਸਟੈਂਡ ਪੁਲਿਸ ਨੇ ਕਾਰਵਾਈ ਕਰਦਿਆਂ ਛੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਆਰੋਪੀਆਂ ਦੀ ਪਹਿਚਾਣ ਹੈ ਜਿਹੜੀ ਹੋ ਚੁੱਕੀ ਹੈ ਅਤੇ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਏਡੀਸੀਪੀ ਹਰਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਬੱਸ ਸਟੈਂਡ ਚੌਂਕੀ ਦੇ ਏਐਸਆਈ ਪ੍ਰੇਮ ਸਿੰਘ ਨੂੰ ਸ਼ਿਕਾਇਤ ਮਿਲੀ ਸੀ ਕਿ ਢਾਬੇ ਦੇ ਵਿੱਚ ਕੁਝ ਲੋਕ ਹਮਲਾ ਅਤੇ ਨੁਕਸਾਨ ਕਰਕੇ ਫਰਾਰ ਹੋ ਗਏ ਨੇ। ਪੁਲਿਸ ਨੇ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ। ਪੀੜਿਤ ਦੁਕਾਨ ਮਾਲਕ ਦੇ ਬਿਆਨਾਂ ਤੇ ਕੇਸ ਦਰਜ ਕਰਕੇ ਜਾਂਚ ਦੌਰਾਨ ਹੈ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਇੱਦਾਂ ਜੀ, ਅ, ਸਾਡੇ ਮਾਣਯੋਗ ਸੀਪੀ ਸਾਹਿਬ ਸ਼੍ਰੀਮਤੀ ਧਰਮਪ੍ਰੀਤ ਕੌਰ ਆਈਪੀਐਸ ਆਈਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਮਾੜੇ ਅਨਸਰ ਸੀਗੇ ਤੇ ਇਹਨਾਂ ਦੇ ਖਿਲਾਫ ਇੱਕ ਜਿਹੜੀ ਮੁਹਿੰਮ ਅ, ਵਿੱਢੀ ਗਈ, ਤੇ ਇਹਦੇ ਵਿੱਚ ਇੱਕ ਅ, ਮਿਤੀ ਤੇਰਾਂ ਛੇ ਦੀ ਰਾਤ ਨੂੰ ਜਿਹੜਾ ਹੈਗਾ ਬੱਸ ਸਟੈਂਡ ਦੇ ਉੱਤੇ ਢਾਬੇ ਦੇ ਉੱਤੇ ਜਿਹੜਾ ਹੈਗਾ ਇੱਕ ਵਾਰਦਾਤ ਹੋਈ ਸੀ, ਜਿਸ ਵਿੱਚ ਢਾਬੇ ਦੇ ਉੱਤੇ ਭੰਨ ਤੋੜ ਕੀਤੀ ਗਈ ਔਰ ਢਾਬੇ ਵਾਲੇ ਮਾਲਕ ਦੀ ਤੇ ਪਲੱਸ ਉਹਦੇ ਜਿਹੜੇ ਕਰਿੰਦੇ ਸੀਗੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ ਔਰ ਕੁਛ ਜਿਹੜਾ ਸਮਾਨ ਸੀਗਾ ਉੱਥੋਂ ਇਹ ਕੁਛ ਚੋਰੀ ਕਰਕੇ ਵੀ ਲੈ ਗਏ ਸੀਗੇ, ਜਿਹਦੇ ਤਹਿਤ ਮੁਕੱਦਮਾ ਨੰਬਰ ਇੱਕ ਸੌ ਬਾਰਾਂ ਮਿਤੀ ਚੌਦਾਂ ਛੇ ਪੱਚੀ ਨੂੰ ਦਰਜ ਕੀਤਾ ਗਿਆ ਸੀ ਵੱਖ-ਵੱਖ ਧਾਰਾਵਾਂ ਦੇ ਤਹਿਤ, ਜਿਹਦੇ ਵਿੱਚ ਸਾਡੇ ਏਸੀਪੀ ਮਾਡਲ ਟਾਊਨ ਰੂਪਦੀਪ ਕੌਰ ਤੇ ਐਸਐਚਓ ਛੇ ਨੰਬਰ ਡਿਵੀਜ਼ਨ ਅਜੈਬ ਸਿੰਘ ਤੇ ਚੌਂਕੀ ਇੰਚਾਰਜ ਬੱਸ ਸਟੈਂਡ ਮਹਿੰਦਰ ਸਿੰਘ ਹੋਣਾਂ ਨੇ ਬੜੀ ਹੀ ਮਿਹਨਤ ਕਰਕੇ ਔਰ ਬਹੁਤ ਸਾਇੰਟੀਫਿਕ ਤਰੀਕੇ ਨਾਲ ਜਿਹੜਾ ਹੈਗਾ ਇਹ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਇਹਦੇ ਵਿੱਚ ਟੋਟਲ ਜਿਹੜੇ ਆ ਛੇ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ ਆ। ਛੇਆਂ ਮੁਲਜ਼ਮਾਂ ਚੋਂ ਜਿਹੜੇ ਚਾਰ ਮੁਲਜ਼ਮ ਸੀਗੇ ਉਹ ਜੁਵਨਾਈਲ ਸੀਗੇ, ਜਿਨ੍ਹਾਂ ਨੂੰ ਅਸੀਂ ਲਾਅ ਮੁਤਾਬਕ ਜਿਹੜਾ ਹੈਗਾ ਉਹਨਾਂ ਦੇ ਅਰੈਸਟ ਪਾ ਕੇ ਜਿਹੜਾ ਜੁਵਨਾਈਲ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਉਹਨਾਂ ਨੂੰ ਅਸੀਂ ਜੁਡੀਸ਼ੀਅਲ ਭੇਜਤਾ ਹੈਗਾ। ਔਰ ਜਿਹੜੇ ਦੋ ਮੁਲਜ਼ਮ ਸੀਗੇ, ਜਿਨ੍ਹਾਂ ਦਾ ਨਾਂ, ਪਹਿਲੇ ਦਾ ਨਾਂ ਹੈਗਾ ਅ, ਸ਼ਰੀਫ ਖਾਨ ਤੇ ਦੂਜੇ ਦਾ ਨਾਂ ਹੈਗਾ ਅਰਜੁਨ, ਇਹਨਾਂ ਦੀ ਅਸੀਂ ਗ੍ਰਿਫਤਾਰੀ ਜਿਹੜੀ ਹੈ ਕੀਤੀ ਹੈ। ਇਹ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਔਰ ਇਹਨਾਂ ਕੋਲੋਂ ਜਿਹੜੀ ਬਰਾਮਦਗੀ ਸਾਨੂੰ ਹੋਈ ਹੈ, ਜਿਹੜੀ ਉਸ ਲੜਾਈ ਦੇ ਵਿੱਚ ਵਰਤੀ ਗਈ ਕਾਰ ਸੀਗੀ, ਕਾਰ ਨੰਬਰ ਪੀ ਬੀ ਤੇਈ ਪੀ ਬੀ ਤੇਈ ਐਸ ਇਕਵੰਜਾ ਜ਼ੀਰੋ ਚਾਰ, ਮਾਰਕਾ ਵੈਂਟੋ, ਜਿਹੜਾ ਰੰਗ ਚਿੱਟਾ, ਤੇ ਦੋ ਮੋਟਰਸਾਈਕਲ ਜਿਹੜੇ ਆ ਸਪਲੈਂਡਰ ਜਿਹੜੇ ਆ ਉਹ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਹੈਗੇ ਆ। ਔਰ ਰਿਮਾਂਡ ਦੇ ਦੌਰਾਨ ਜਿਹੜਾ ਇਹਨਾਂ ਕੋਲੋਂ ਅਸੀਂ ਜੋ ਇਹਨਾਂ ਨੇ ਭੰਨ ਤੋੜ ਲਈ ਜਿਹੜੇ ਹਥਿਆਰ ਸੀਗੇ ਉਹ ਅਸੀਂ ਬਰਾਮਦ ਕਰਾ ਰਹੇ ਹਾਂ। ਔਰ ਆਪ ਜੀ ਜਰੀਏ ਜਿਹੜਾ ਹੈਗਾ ਔਰ ਅ, ਸਾਡੇ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਸਾਨੂੰ, ਉਹਦੇ ਵਿੱਚ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਇੱਦਾਂ ਦੀਆਂ ਵਾਰਦਾਤਾਂ ਕੋਈ ਹੋਟਲ ਦੇ ਉੱਤੇ, ਢਾਬੇ ਦੇ ਉੱਤੇ, ਹੋਰ ਵੀ ਸਰ ਸ਼ਹਿਰ ਦੇ ਵਿੱਚ ਵਾਰਦਾਤਾਂ ਹੋਈਆਂ, ਜਿਨ੍ਹਾਂ ਤੇ ਸਖਤੀ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਮੁਲਜ਼ਮਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਔਰ ਪੁਲਿਸ ਰਿਮਾਂਡ ਲੈ ਕੇ ਉਹਨਾਂ ਨੂੰ ਸਖਤੀ ਨਾਲ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਇਹਦੇ ਵਿੱਚ ਜਿਹੜੀ ਇਹ ਏਸੀਪੀ ਮਾਡਲ ਟਾਊਨ ਦੀ ਰਹਿਨੁਮਾਈ ਥੱਲੇ ਇਹਨਾਂ ਦੀ ਟੀਮ ਹੈਗੀ ਹੈ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਔਰ ਇਹਨਾਂ ਦਾ ਜਿਹੜਾ ਵਾਜਬ ਇਨਾਮ ਹੈਗਾ ਉਹ ਵੱਖਰਾ ਲਿਖ ਕੇ ਮਾਨਯੋਗ ਸੀਪੀ ਸਾਹਿਬ ਨੂੰ ਭੇਜਿਆ ਜਾਏਗਾ। ਔਰ ਆਪ ਜੀ ਜਰੀਏ ਜਿਹੜਾ ਮੈਂ ਇਹ ਮਾੜੇ ਅਨਸਰ ਹੈਗੇ ਆ, ਇਹਨਾਂ ਨੂੰ ਮੈਂ ਸਖਤ ਹਦਾਇਤ ਕਰਦਾ ਵੀ ਇਸ- ਇਸ ਕਮਿਸ਼ਨਰੇਟ ਦੇ ਵਿੱਚ ਜਿਹੜਾ ਹੈਗਾ ਇਹ ਇਸ ਕਿਸਮ ਦੀ ਜਿਹੜੀ ਬਦਮਾਸ਼ੀ ਆ ਉਹ ਨਹੀਂ ਚੱਲੂਗੀ। ਜੇ ਕੋਈ ਇੱਦਾਂ ਕਾਨੂੰਨ ਆਪਣੇ ਹੱਥ 'ਚ ਲਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਕਾਨੂੰਨ ਕਾਰਵਾਈ ਤੋਂ ਬਾਅਦ ਉਹਨਾਂ ਨੂੰ ਜੋ ਅਗਲੀ ਉਹਨਾਂ ਨੂੰ ਜੁਡੀਸ਼ੀਅਲ ਭੇਜਣ ਦੀ ਜਿਹੜੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਇਹ
ਸਰ,
ਸਰ, ਜਿਹੜੇ ਬੰਦੇ
ਜਿਹੜਾ ਅਟੈਕ
ਕੀ ਗਿੱਲ ਸਾਹਿਬ, ਇਹ ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਇਹ ਸੀ ਜੀ, ਜਿੱਦਾਂ ਇਹ ਇਹਦੇ ਦੱਸਣ ਮੁਤਾਬਕ, ਢਾਬੇ ਵਾਲੇ ਮੁਤਾਬਕ ਵੀ ਇਹ ਇੱਕ ਦਿਨ ਪਹਿਲਾਂ ਇਹ ਬੰਦੇ ਜਿਹੜੇ ਹੈਗੇ ਆ ਇਹਦੇ ਢਾਬੇ ਤੇ ਰੋਟੀ ਖਾਣ ਆਏ ਸੀਗੇ। ਉੱਥੇ ਜਿਹੜਾ ਹੈਗਾ ਇਹਨਾਂ ਨੇ ਸ਼ਰਾਬ ਪੀਣ ਦੀ ਜਿਹੜੀ ਮੰਗ ਕੀਤੀ ਹੈਗੀ ਹੈ, ਢਾਬੇ ਵਾਲਾ ਕਹਿੰਦਾ ਵੀ ਮੈਂ ਆਪਣੇ ਢਾਬੇ ਤੇ ਸ਼ਰਾਬ ਨਹੀਂ ਪਿਆਉਂਦਾ। ਉੱਥੇ ਇਸ ਕਰਕੇ ਇਹਨਾਂ ਦੀ ਆਪਸ 'ਚ ਬਹਿਸ ਬਸਾਈ ਹੋਈ ਸੀ, ਮਾੜਾ ਮੋਟਾ ਇਹਨਾਂ ਦਾ ਹੱਥੋਂ ਪਾਈ ਵੀ ਹੋਏ ਸੀਗੇ।
ਇਹ ਦੇ ਜਿਹੜੇ ਦੋ ਸ਼ਖਸ ਫੜੇ ਗਏ ਆ, ਇਹਨਾਂ ਦਾ ਬੈਕਗ੍ਰਾਉਂਡ ਕੀ ਸੀਗਾ?
ਕਿੰਨੇ ਜਣੇ ਸਰ ਜ਼ਖਮੀ ਹੋ ਚੁੱਕੇ ਤੁਹਾਡੇ?
ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਸੀਗੇ?
ਨਹੀਂ, ਇਹਦੇ 'ਚ ਵੀ ਤੁਹਾਨੂੰ ਦੱਸਿਆ ਨਾ, ਚਾਰ ਤਾਂ ਬੱਚੇ ਜੁਵਨਾਈਲ ਹੈਗੇ ਆ ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈਗੇ ਆ ਔਰ ਦੋ ਬੰਦੇ ਜਿਹੜੇ ਹੈਗੇ ਅਸੀਂ ਫੜੇ ਆ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ।
ਜੀ।
ਇਹ ਜਸਟ ਇੱਕ ਆਪਣੇ ਆਪ ਨੂੰ ਮਤਲਬ ਕਿ ਬਦਮਾਸ਼ੀ ਦਿਖਾਉਣ ਦੀ ਖਾਤਰ, ਜੇ ਕਿਸੇ ਨਾਲ ਕੋਈ ਕਿਸੇ ਢਾਬੇ ਦੇ ਉੱਤੇ ਜੇ ਕੋਈ ਸ਼ਰਾਬ ਨਹੀਂ ਪਿਆਉਂਦਾ ਹੈਗਾ ਤੇ ਉਹਨੂੰ ਜ਼ਬਰਦਸਤੀ ਜਿਹੜਾ ਹੈਗਾ ਉਹਨੂੰ ਕੰਪੈਲ ਕਰਨਾ ਵੀ ਅਸੀਂ ਇੱਥੇ ਸ਼ਰਾਬ ਪੀਣੀ ਪੀਣੀ ਆ, ਉਸ ਗੱਲੋਂ ਇਹਨਾਂ ਦੀ ਬਹਿਸਮ ਬਸਾਈ ਹੋਈ ਸੀਗੀ। ਔਰ ਇਹਦੀ ਇਵਜ ਦੇ ਵਿੱਚ ਹੀ ਇਹ ਆਪਣੀ ਉਸੇ ਕਾਰਵਾਈ ਨੂੰ ਬਦਲਾ ਲਊ ਕਾਰਵਾਈ ਨੂੰ ਨੀਤੀ ਨਾਲ ਇਹਨਾਂ ਨੇ ਅਗਲੇ ਦਿਨ ਜਾ ਕੇ ਉੱਥੇ ਉਹਦੀ ਢਾਬੇ ਦੀ ਭੰਨ ਤੋੜ ਕੀਤੀ ਔਰ ਢਾਬੇ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਹੈ ਭੰਨ ਤੋੜ ਕਰਕੇ ਉਹਦਾ ਨੁਕਸਾਨ ਕੀਤਾ ਔਰ ਉਹਨਾਂ ਦੇ ਸੱਟਾਂ ਮਾਰੀਆਂ ਔਰ ਉਹਦੇ ਜਿਹੜੇ ਗੱਲੇ ਦੇ ਵਿੱਚੋਂ ਜੋ ਮਾੜੇ ਮੋਟੇ ਪੈਸੇ ਸੀਗੇ ਉਹ ਵੀ ਉੱਥੋਂ ਕੱਢ ਕੇ ਇਹ ਲੈ ਕੇ ਗਏ।
ਸਰ, ਪ੍ਰੋਫਾਈਲ ਇਹਨਾਂ ਦੀ ਪ੍ਰੋਫਾਈਲ ਕੀ ਹੈ ਜੀ ਇਹਨਾਂ ਦੀ?
ਕਿੰਨੇ ਕੁ ਪੈਸੇ ਤਾਵੇ ਲੈ ਕੇ ਗਏ ਆ?
ਇਹਨਾਂ ਦੀ ਪ੍ਰੋਫਾਈਲ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ, ਚਾਰ ਤਾਂ ਬੱਚੇ ਹੀ ਆ ਇਹ, ਠੀਕ ਨਹੀਂ ਗੱਲ?
ਅੱਛਾ ਜੀ। ਜੀ।
ਸਰ, ਇਹ ਕਿੰਨੇ ਕੁ ਵਜੇ ਘਟਨਾ ਹੋਈ ਸੀਗੀ ਰਾਤ ਨੂੰ? ਇਹ
ਇਹ ਰਾਤ ਦੀ ਘਟਨਾ ਇੱਕ ਵਜੇ ਦੀ ਹੈ ਜੀ।
ਕਿੰਨੇ ਬੰਦੇ ਜ਼ਖਮੀ ਹੋ ਗਏ ਸੀ ਸਰ ਇੱਥੇ?
ਇਹ ਜਿਹੜਾ ਢਾਬੇ ਦਾ ਲਾਇਸੈਂਸ ਸਰ ਚੌਵੀ ਘੰਟੇ ਦਾ ਸੀਗਾ ਉੱਥੇ?
ਹਾਂਜੀ, ਜਿਵੇਂ ਬੱਸ ਸਟੈਂਡ ਤੇ ਤੁਹਾਨੂੰ ਪਤਾ ਹੀ ਹੈ ਜੀ, ਬੱਸ ਸਟੈਂਡ ਤੇ ਚੌਵੀ ਆਵਰਸ ਬੱਸਾਂ ਚੱਲਦੀਆਂ ਹੈਗੀਆਂ। ਇੰਟਰਨੈਸ਼ਨਲ ਆਪਣਾ ਇਹ ਬੱਸ ਅੱਡਾ ਹੈਗਾ, ਇਹ ਅੰਤਰਰਾਜੀ ਬੱਸ ਅੱਡਾ ਹੈਗਾ। ਇਸ ਕਰਕੇ ਬੱਸਾਂ ਜਿਹੜੀਆਂ ਚੌਵੀ ਆਵਰਸ ਜਿਹੜੀਆਂ ਇੱਥੋਂ ਚੱਲਦੀਆਂ ਹੈਗੀਆਂ, ਇਸ ਕਰਕੇ ਜਿਹੜੇ ਢਾਬੇ ਹੈਗੇ ਕੁਛ ਉਹ ਵੀ ਉੱਥੇ ਖੁੱਲ੍ਹੇ ਰਹਿੰਦੇ ਹੈਗੇ।
ਕਿ ਬਾਰਾਂ ਵਜੇ ਸ਼ਾਇਦ ਰੱਖਿਆ ਟਾਈਮ, ਅਤੇ ਇਸ ਲਈ ਜਿਹੜੇ ਬੱਸ ਸਟੈਂਡ ਦੇ ਢਾਬੇ ਹੈਗੇ ਨੇ ਜਾਂ ਜਿਸ ਤਰ੍ਹਾਂ ਹੈਗੇ ਨੇ, ਉਹਦੇ ਕੋਲ ਟਾਈਮਿੰਗ ਕੀ ਹੈਗੀ ਆ? ਮਤਲਬ ਇਹਦੇ ਵਾਸਤੇ ਥੋੜ੍ਹਾ ਜਿਹਾ।
ਉਹਦੇ ਵਾਸਤੇ ਉਹਦੇ ਚੈੱਕ ਕਰ ਲੈਂਦੇ ਜੀ।
ਜੀ।
ਬੇਸਿਕਲੀ ਤਾਂ ਇਹ ਆਰਡਰ ਪਾਸ ਕੀਤੇ ਹੁੰਦੇ ਆ ਵੀ ਟਾਈਮਿੰਗ, ਕੁਛ ਢਾਬੇ ਜਿਹੜੇ ਹੈਗੇ ਆ ਉਹਨਾਂ ਨੇ ਪਰਮਿਸ਼ਨ ਲਈ ਹੁੰਦੀ ਆ।
ਜੀ ਜੀ।
ਗਿੱਲ ਸਾਹਿਬ, ਜਿਹੜਾ ਤੁਸੀਂ ਬੱਸ ਸਟੈਂਡ ਦਾ ਜ਼ਿਕਰ ਕਹਿ ਰਹੇ,
ਸਰ, ਕੋਈ ਜਦੋਂ ਪ੍ਰਸ਼ਾਸਨ ਜਾਂਦਾ ਉਸ ਟਾਈਮ ਨਾਲ ਹੀ ਬੰਦ ਕੀਤੇ ਜਾਂਦੇ ਆ।
ਨਹੀਂ, ਇਹ ਮੈਂ ਤੁਹਾਨੂੰ ਇਹੀ ਦੱਸਦਾ ਨਾ, ਕੁਛ ਢਾਬਿਆਂ ਨੇ, ਕੁਛ ਹੋਟਲ ਜਿਹੜੇ ਹੈਗੇ ਆ ਉਹਨਾਂ ਨੇ ਪਰਮਿਸ਼ਨ ਲਈ ਹੁੰਦੀ ਆ, ਅਸੀਂ ਇਹ ਚੈੱਕ ਕਰ ਲੈਂਦੇ ਹਾਂ,
ਗਿੱਲ ਸਾਹਿਬ ਜਿੱਦਾਂ ਗਿੱਲ ਸਾਹਿਬ ਜਿੱਦਾਂ ਕਹਿ ਰਹੇ ਕਿ ਢਾਬੇ ਜਿਹੜੇ ਬੱਸ ਸਟੈਂਡ ਦੇ ਅੰਦਰ ਉਹ ਤਾਂ ਖੁੱਲ੍ਹੇ ਹੀ ਖੁੱਲ੍ਹੇ, ਜਿਹੜੇ ਅੰਦਰ ਜਿਹੜੇ ਬਾਹਰਲੇ ਢਾਬੇ ਜਿਹੜੇ ਰਾਤ ਨੂੰ ਕਈਆਂ ਤੋਂ ਪਰਮਿਸ਼ਨ ਹੈਗੀ ਡੀਸੀ ਸਾਹਿਬ ਵੱਲੋਂ, ਕਈਆਂ ਕਿ ਨਹੀਂ ਹੈਗੀਆਂ, ਉਸ ਨੂੰ ਲੈ ਕੇ ਕਿ ਵਾਕਈ ਇਹਨਾਂ ਕੋਲੇ ਤੋਂ ਪਰਮਿਸ਼ਨ ਸੀਗੀ ਡੀਸੀ ਸਾਹਿਬ ਦੀ? ਕਿਉਂਕਿ ਰੋਡ ਤੇ ਢਾਬਾ ਖੁੱਲ੍ਹਾ ਸੀ, ਕਿਉਂਕਿ ਅਕਸਰ ਹੀ ਬੱਸ ਸਟੈਂਡ ਲੜਾਈ ਝਗੜਾ ਅਕਸਰ ਹੀ ਮਤਲਬ ਵਿਵਾਦਾਂ ਦੇ ਵਿੱਚ ਰਹਿੰਦਾ, ਕੋਈ ਤਾਂ ਕੋਈ ਘਟਨਾ ਸਟੇਸ਼ਨ ਹੈ ਬੱਸ ਸਟੈਂਡ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ,
ਉਹ ਅਸੀਂ ਚੈੱਕ ਕਰ ਲੈਂਦੇ ਜੀ। ਨਹੀਂ, ਉਹ ਅਸੀਂ ਜਿਹੜੀ ਵੀ ਇਹਦੇ ਕੋਲ ਢਾਬੇ ਵਾਲੇ ਕੋਲ ਪਰਮਿਸ਼ਨ ਸੀਗੀ ਨਹੀਂ ਸੀਗੀ, ਉਹ ਅਸੀਂ ਚੈੱਕ ਕਰ ਲਾਂਗੇ ਜੀ।
ਕਿਉਂਕਿ ਪਹਿਲਾਂ ਪੀਸੀ ਵੱਲੋਂ ਬੰਦ ਕਰਾਤਾ ਜਾਂਦਾ ਹੈ।
ਉਹ ਇਹ ਇਹ ਜਿਹੜਾ ਇੱਕ ਚੈੱਕ ਕਰਨ ਦਾ ਮੈਟਰ ਹੈਗਾ, ਉਹ ਅਸੀਂ ਵੀ ਚੈੱਕ ਕਰ ਲਾਂਗੇ।
ਗਿੱਲ ਸਾਹਿਬ, ਰਾਤ ਨੂੰ ਰਾਤ ਦੇ ਸਮੇਂ ਦੇ ਵਿੱਚ ਤਕਰੀਬਨ ਦੇਖਿਆ ਗਿਆ ਕਿ ਬੱਸ ਅੱਡੇ ਦੇ ਏਰੀਏ ਦੇ ਅੰਦਰ ਦੇਹ ਵਪਾਰ ਦਾ ਕੰਮ ਕਾਫੀ ਚੱਲਦਾ ਔਰ ਕਈ ਐਸੇ ਮਾਮਲੇ ਵੀ ਦੇਖਣ ਨੂੰ ਮਿਲੇ ਆ ਜਿੱਥੇ ਕਿ ਉਹਨਾਂ ਲੜਕੀਆਂ ਵੱਲੋਂ ਜੋ ਕਿ ਉੱਥੇ ਦੇਹ ਵਪਾਰ ਦੀਆਂ ਕੰਮ ਕਰਦੀਆਂ ਨੇ, ਉਹਨਾਂ ਵੱਲੋਂ ਕੱਟੇ ਤੱਕ ਫੜਾਏ ਗਏ ਨੇ ਔਰ ਕਈ ਲੜਾਈਆਂ ਵੀ ਉੱਥੇ ਹੋਈਆਂ ਨੇ।
ਕਿੰਨੇ ਕਿੰਨੇ ਕੁ
ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਤੁਸੀਂ ਮੇਰੇ ਧਿਆਨ 'ਚ ਗੱਲ ਲਿਆਂਦੀ ਹੈ ਜੀ। ਜੇ ਕੋਈ ਇੱਦਾਂ ਦੀ ਚੀਜ਼ ਚੱਲਦੀ ਹੈਗੀ ਆ, ਇਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ।
ਜੀ। ਹੂੰ।
ਜੇ ਕੋਈ ਇੱਦਾਂ ਦੀ ਗੱਲ ਚੱਲਦੀ ਹੈ, ਸਾਡੇ ਧਿਆਨ 'ਚ ਆਉਂਦੀ ਹੈਗੀ ਹੈ, ਇਮੀਡੀਏਟਲੀ ਜੋ ਕਾਨੂੰਨੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊ।
ਹੂੰ।
ਇੱਕ ਨਾ ਰਾਤ ਨੂੰ ਜਿਹੜੇ ਇੱਕ ਇੱਕ ਮਿੰਟ, ਇੱਕ ਮਿੰਟ, ਰਾਤ ਨੂੰ ਜਿਹੜੇ ਨਾ ਉੱਥੋਂ ਯਾਤਰੀ ਕੋਈ ਕਿਸੇ ਬੱਸ ਮਿਸ ਹੋ ਜਾਂਦੀ ਹੈ ਨਾ ਜੀ, ਜਾਂ ਉਸ ਤਰ੍ਹਾਂ ਰਹਿ ਜਾਂਦੇ ਨੇ, ਉਹਨਾਂ ਨੂੰ ਲੁੱਟ ਲੁੱਟ ਲਿੱਤਾ ਜਾਂਦਾ, ਮਤਲਬ ਕਿਸੇ ਨਾ ਕਿਸੇ ਟਰੈਪ 'ਚ ਫਸਾ ਕੇ।
ਗਿੱਲ ਸਾਹਿਬ, ਗੱਲ ਕਰੀਏ ਕਿ ਬੱਸ ਸਟੈਂਡ ਦੇ ਵਿੱਚ ਦੇ ਵਪਾਰ ਦੇ ਆੜ ਦੇ ਵਿੱਚ, ਇੱਕ ਮਿੰਟ,
ਨਹੀਂ, ਇੱਦਾਂ ਦੀ ਸਾਡੇ ਕੋਲ ਤਾਂ ਅਜੇ ਕੋਈ ਇੱਦਾਂ ਦੀ ਗੱਲ ਬਹੁਤ ਮੇਜਰ ਸਾਡੇ ਧਿਆਨ 'ਚ ਨਹੀਂ ਆਈ ਜੀ।
ਸਰ, ਬਹੁਤ ਵਾਰਦਾਤਾਂ ਹੋਈਆਂ ਸੀ।
ਪਰ ਬੇਸਿਕਲੀ ਉੱਥੇ ਬੱਸ ਸਟੈਂਡ 'ਤੇ ਚੌਂਕੀ ਵੀ ਹੈਗੀ ਹੈ ਜੀ। ਸਤਲੁਜ ਚੌਂਕ ਦੇ ਵਿੱਚ ਟਵੰਟੀ ਫੋਰ ਆਵਰ ਜਿਹੜੀ ਸਾਡੀ ਪੀ ਸੀ ਆਰ ਅਵੇਲੇਬਲ ਹੁੰਦੀ ਆ, ਰਾਤ ਨੂੰ ਨਾਕਾਬੰਦੀ ਹੁੰਦੀ ਆ, ਰਾਤ ਨੂੰ ਜਿਹੜੀ ਗਸਟਡ ਅਫਸਰ ਜਿਹੜੇ ਹੈਗੇ ਆ ਉਹ ਚੈੱਕ ਕਰਨ ਵਾਸਤੇ ਵੀ ਜਿਹੜੇ ਹੈਗੇ ਆ ਉਹ ਲਾਏ ਜਾਂਦੇ ਹੈਗੇ।
ਇਹ ਇਹ ਬਟਾ ਬਟਾ ਬਟਾਲੇ ਦੇ ਸਰਦਾਰ ਜੀ, ਉਹਨਾਂ ਦੇ ਕੋਲੋਂ ਦਸ ਦਸ ਹਜ਼ਾਰ ਕੁਛ ਰੁਪਈਏ ਸੀਗੇ, ਉਹਨਾਂ ਨੂੰ ਲੁੱਟ ਲਿੱਤਾ ਗਿਆ, ਜਿੱਥੇ ਉਹ ਤਾਕਤ ਦੇ ਬਾਦਸ਼ਾਹ ਦਵਾਖਾਨਾ ਵਗੈਰਾ ਉੱਥੇ ਇੱਕ ਪਾਸੇ ਲਿਜਾ ਕੇ ਉਹਨਾਂ ਨੇ ਉੱਥੇ ਖੋਹਬਾਜ਼ੀ ਕੀਤੀ, ਸਾਰਾ ਸਮਾਨ ਲੁੱਟ ਲੱਟ ਕੇ ਲੈ ਗਏ।
ਕੋਈ ਨਹੀਂ ਜੀ, ਸਾਡੇ ਧਿਆਨ 'ਚ ਤੁਸੀਂ ਲਿਆਂਦਾ ਜੀ, ਉਹ ਅਸੀਂ ਚੈੱਕ ਕਰ ਲੈਂਦੇ ਜੀ।
ਕਿਉਂਕਿ ਜਦੋਂ ਸਰ ਕੰਪਲੀਟਡ।